ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅਸੀਂ ਬਹੁਤੇ ਲੋਕੀ ਸ਼੍ਰੀ ਨਨਕਾਣਾ ਸਾਹਿਬ ਬਾਰੇ ਇਹ ਤਾਂ ਜਾਣਦੇ ਹਾਂਗੇ ਕਿ ਇਹ ਸਥਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਵਿੱਤਰ ਜਨਮ ਭੂਮੀ ਆ, ਮਗਰ ਬਹੁਤੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਸ ਸਥਾਨ ਦੇ ਉੱਤੇ ਜੋ ਸ਼ਹੀਦੀ ਸਾਕਾ ਹੋਇਆ ਸੀ, ਜਿਸ ਦੇ ਵਿੱਚ ਡੇਢ ਸੌ ਸਿੰਘਾਂ ਦਾ ਇੱਕ ਜੱਥਾ ਸ਼ਹੀਦ ਹੋ ਗਿਆ ਸੀ ਤੇ ਜਿਨ੍ਹਾਂ ਦੇ ਵਿੱਚ ਇੱਕ ਛੇ ਵਰ੍ਹਿਆਂ ਦਾ ਬਾਲਕ ਵੀ ਸੀ। ਅਸੀਂ Ardas ਦੇ ਵਿੱਚ ਨਿੱਤ ਇਹਨਾਂ ਸ਼ਹੀਦਾਂ ਨੂੰ ਯਾਦ ਤਾਂ ਕਰਦੇ ਆਂਗੇ। ਜਦੋਂ ਆਪਾਂ Ardas ਪੜ੍ਹਦੇ ਆਂਗੇ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਮਗਰ ਆਪਾਂ ਨੂੰ ਇਹ ਨਹੀਂ ਪਤਾ ਕਿ ਇਹ ਸ਼ਹੀਦ ਕੌਣ ਸੀ ਤੇ ਇਹਨਾਂ ਨੇ ਸ਼ਹੀਦੀਆਂ ਕਿਉਂ ਦਿੱਤੀਆਂ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਸ਼ਹੀਦਾਂ ਬਾਰੇ ਤੇ ਇਹਨਾਂ ਦੀ ਸ਼ਹੀਦੀ ਦਾ ਜੋ ਕਾਰਨ ਸੀ ਉਸ ਦੇ ਬਾਰੇ ਹੀ ਗੱਲ ਕਰਾਂਗੇ। ਤਾਂ ਵੀਡੀਓ ਨੂੰ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਨਾਲ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਉਹ ਵੀ ਇਸ ਇਤਿਹਾਸ ਦੇ ਪੰਨੇ ਤੋਂ ਜਾਣੂ ਹੋ ਸਕਣ। ਆਪਾਂ ਹਫ਼ਤੇ ਦੇ ਵਿੱਚ ਇਸ ਤਰ੍ਹਾਂ ਦੀ ਇਤਿਹਾਸਕ ਜਾਣਕਾਰੀ ਨਾਲ ਭਰਪੂਰ ਇੱਕ ਵੀਡੀਓ ਚੈਨਲ ਦੇ ਉੱਤੇ ਪਾਇਆ ਕਰਾਂਗੇ। ਤਾਂ ਉਹਨਾਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤਾਂ ਜੋ ਜਦੋਂ ਵੀ ਵੀਡੀਓ ਚੈਨਲ ਦੇ ਉੱਤੇ ਅਪਲੋਡ ਹੋਵੇ ਤਾਂ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਉਸ ਦਾ ਨੋਟੀਫਿਕੇਸ਼ਨ ਮਿਲੇ ਜੀ। ਤਾਂ ਆਓ ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦਾ ਵਿਸ਼ਾ। ਵਾਹਿਗੁਰੂ ਜੀ, ਨਨਕਾਣਾ ਸਾਹਿਬ ਦਾ ਸਾਕਾ ਸਮਝਣ ਦੇ ਲਈ ਆਪਾਂ ਨੂੰ ਇਤਿਹਾਸ ਦੇ ਵਿੱਚ ਤਿੰਨ ਸੌ ਸਾਲ ਪਿੱਛੇ ਜਾਣਾ ਪਊਗਾ। ਜਦੋਂ Guru Gobind Singh Ji ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ Banda Singh bahadur ਨੂੰ ਤੇ ਪੰਜ ਸਿੰਘਾਂ ਨੂੰ ਥਾਪੜਾ ਦੇ ਕੇ ਪੰਜਾਬ ਵੱਲ ਭੇਜਿਆ ਸੀ ਤੇ ਪੰਜਾਬ ਦੀ ਵਾਗਡੋਰ ਉਹਨਾਂ ਦੇ ਹੱਥਾਂ ਦੇ ਵਿੱਚ ਦਿੱਤੀ, ਤਾਂ Banda Singh bahadur ਨੇ ਉਸ ਸਮੇਂ ਪੰਜਾਬ ਦੇ ਵਿੱਚ ਆ ਕੇ ਬੱਤੀ ਦੇ ਕਰੀਬ ਲੜਾਈਆਂ ਲੜੀਆਂ, ਜਿਸ ਦੇ ਵਿੱਚੋਂ ਤਿੰਨ ਲੜਾਈਆਂ ਹਾਰ ਗਏ ਸੀਗੇ। Banda Singh bahadur ਜਦੋਂ ਆਪਣੀ ਆਖਰੀ ਲੜਾਈ ਹਾਰਦੇ ਨੇਗੇ ਤਾਂ ਉਸ ਸਮੇਂ ਦਾ ਜੋ ਮੁਗਲ ਹੁਕਮਰਾਨ ਸੀ ਉਹ Banda Singh bahadur ਨੂੰ ਕੈਦ ਕਰ ਲੈਂਦਾ ਗਾ ਤੇ ਇਹ ਹੁਕਮ ਜਾਰੀ ਕਰ ਦਿੰਦਾ ਕਿ ਜਿੱਥੇ ਕਿਤੇ ਵੀ ਕੋਈ ਸਿੱਖ ਦਿਸੇ ਤਾਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਉਸ ਸਮੇਂ ਸਿੱਖਾਂ ਨੇ ਆਪਣੇ ਮੋਰਚੇ ਜੰਗਲਾਂ ਦੇ ਵਿੱਚ ਬਣਾ ਲਏ ਸੀਗੇ ਤੇ ਫਿਰ ਉਸ ਸਮੇਂ ਸਿੱਖ ਜੰਗਲਾਂ ਦੇ ਵਿੱਚੋਂ ਆਪਣੀ ਕਾਰਵਾਈ ਕਰਦੇ ਸੀ। ਤਾਂ ਉਸ ਸਮੇਂ ਜੋ Guru Ghar ਸੀ ਉਹ ਬਿਲਕੁਲ ਖਾਲੀ ਹੋ ਗਏ ਸੀ, ਕਿਉਂਕਿ ਜੋ ਸਿੱਖ ਸੀ ਉਹ ਜੰਗਲਾਂ ਦੇ ਵਿੱਚ ਚਲੇ ਗਏ ਸੀ। ਤਾਂ ਉਸ ਸਮੇਂ ਗੁਰੂ ਘਰਾਂ ਦੀ ਜੋ ਸਾਂਭ ਸੰਭਾਲ ਸੀ ਤਾਂ ਉਸ ਸਮੇਂ ਦੇ ਮਹੰਤਾਂ ਨੇ ਕੀਤੀ ਤੇ Guru Ghar ਮਹੰਤਾਂ ਦੇ ਕਬਜ਼ੇ ਦੇ ਵਿੱਚ ਆ ਗਏ। ਇਹਨਾਂ ਦੇ ਵਿੱਚੋਂ ਕੁਝ ਮਹੰਤ ਚੰਗੇ ਵੀ ਸੀ ਜੋ Guru Ghar ਨੂੰ ਚੰਗੀ ਤਰ੍ਹਾਂ ਉਹਨਾਂ ਦੀ ਦੇਖ ਰੇਖ ਤੇ ਸੰਭਾਲ ਕਰ ਰਹੇ ਸੀ, ਮਗਰ ਕਈ ਮਹੰਤਾਂ ਨੇ ਗੁਰੂ ਘਰਾਂ ਨੂੰ ਆਪਣਾ ਅਯਾਸ਼ੀ ਦਾ ਅੱਡਾ ਵੀ ਬਣਾ ਲਿਆ ਸੀਗਾ।
ਹੁਣ ਪੰਜਾਬ ਦੇ ਵਿੱਚ ਉਹ ਸਮਾਂ ਆਉਂਦਾ ਜੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਉਂਦਾ ਗਾ। ਮਹਾਰਾਜਾ ਰਣਜੀਤ ਸਿੰਘ ਗੁਰਦੁਆਰਿਆਂ ਦੀ ਜ਼ਮੀਨ ਇਹਨਾਂ ਗੁਰੂ ਘਰਾਂ ਦੇ ਨਾਮ ਲਗਵਾ ਦਿੰਦੇ ਨੇਗੇ, ਜਿਸਦਾ ਸਿੱਧਾ ਸਿੱਧਾ ਮਤਲਬ ਹੁੰਦਾ ਕਿ ਇਹ ਜ਼ਮੀਨ ਉਹਨਾਂ ਮਹੰਤਾਂ ਦੇ ਨਾਮ ਹੋ ਜਾਂਦੀ ਹੈਗੀ ਜੋ ਇਹਨਾਂ ਗੁਰੂ ਘਰਾਂ ਦਾ ਸਾਂਭ ਸੰਭਾਲ ਦਾ ਅਤੇ ਪ੍ਰਬੰਧ ਦੇਖ ਰਹੇ ਹੁੰਦੇ ਨੇਗੇ। ਇਹਨਾਂ ਦੇ ਵਿੱਚੋਂ ਕੁਝ ਮਹੰਤ ਤਾਂ ਪਹਿਲਾਂ ਹੀ ਗੁਰੂ ਘਰਾਂ ਨੂੰ ਆਪਣੀ ਐਸ਼ ਪ੍ਰਸਤੀ ਦੇ ਵਜੋਂ ਵਰਤ ਰਹੇ ਹੁੰਦੇ ਨੇ। ਜਦੋਂ ਜ਼ਮੀਨ ਉਹਨਾਂ ਮਹੰਤਾਂ ਦੇ ਨਾਮ ਹੋ ਜਾਂਦੀ ਹੈਗੀ ਤਾਂ ਉਹ ਆਪਣਾ ਐਸ਼ ਪ੍ਰਸਤੀ ਦਾ ਜੋ ਪੱਧਰ ਆ ਹੋਰ ਵਧਾ ਦਿੰਦੇ ਨੇਗੇ ਅਤੇ ਗੁਰਦੁਆਰਿਆਂ ਨੂੰ ਆਪਣੀ ਨਿੱਜੀ ਜਗੀਰ ਸਮਝਣ ਲੱਗ ਪੈਂਦੇ ਨੇਗੇ। ਉਸ ਸਮੇਂ ਸੰਨ ਅਠਾਰਾਂ ਸੌ ਤਿਹੱਤਰ ਈਸਵੀ ਦੇ ਵਿੱਚ ਸਿੰਘ ਸਭਾ ਲਹਿਰ ਇੱਕ ਚਲਾਈ ਜਾਂਦੀ ਹੈਗੀ ਕੁਝ ਸਿੰਘਾਂ ਵੱਲੋਂ, ਜਿਸ ਦਾ ਕੰਮ ਹੁੰਦਾ ਕਿ ਇਹਨਾਂ ਮਹੰਤਾਂ ਦੇ ਕੋਲੋਂ ਗੁਰੂ ਘਰਾਂ ਦਾ ਕਬਜ਼ਾ ਛੁਡਾਉਣਾ ਗਾ। ਮਗਰ ਇਹ ਲਹਿਰ ਜ਼ਿਆਦਾ ਇਸ ਵਿਸ਼ੇ ਵੱਲ ਧਿਆਨ ਨਹੀਂ ਦੇ ਪਾਉਂਦੀ, ਮਗਰ ਫਿਰ ਵੀ ਇਹ ਲਹਿਰ ਕਈ ਕੰਮ ਕਰਦੀ ਹੈ, ਕਿਉਂਕਿ ਉਸ ਸਮੇਂ ਕੁਝ ਨੌਜਵਾਨ ਸਿੱਖੀ ਤੋਂ ਭਟਕ ਕੇ ਦੂਜੇ ਧਰਮਾਂ ਦੇ ਵਿੱਚ ਚਲੇ ਜਾਂਦੇ ਨੇ, ਤਾਂ ਸਿੰਘ ਸਭਾ ਲਹਿਰ ਉਹਨਾਂ ਨੌਜਵਾਨਾਂ ਨੂੰ ਪ੍ਰੇਰਿਤ ਕਰਦੀ ਹੈ ਅਤੇ ਸਿੱਖੀ ਵੱਲ ਵਾਪਸ ਲੈ ਕੇ ਆਉਂਦੀ ਹੈਗੀ। ਅਠਾਰਾਂ ਸੌ ਤਿਹੱਤਰ ਈਸਵੀ ਦੇ ਵਿੱਚ ਬਣੀ ਇਸ ਲਹਿਰ ਨੇ ਕੁਝ ਇਸ ਤਰ੍ਹਾਂ ਦੇ ਚੰਗੇ ਕੰਮ ਵੀ ਕੀਤੇ ਸੀਗੇ। ਫਿਰ ਸਮਾਂ ਆਉਂਦਾ ਜੀ ਉੱਨੀ ਸੌ ਵੀਹ ਈਸਵੀ ਦਾ, ਜਦੋਂ ਪੰਜ ਸਿੰਘਾਂ ਦੀ ਇੱਕ ਕਮੇਟੀ ਬਣਦੀ ਹੈਗੀ, ਜਿਸ ਦੇ ਵਿੱਚ ਮਹਿਤਾਬ ਸਿੰਘ, Kartar Singh chabbar, ਮਾਸਟਰ ਤਾਰਾ ਸਿੰਘ, ਖੜਕ ਸਿੰਘ ਤੇ ਠੀਕਰੀ ਵਾਲਾ ਸ਼ਾਮਲ ਹੁੰਦੇ ਨੇਗੇ, ਜੋ ਕਿ ਮੀਟਿੰਗ ਕਰਕੇ ਇੱਕ ਮਤਾ ਪਾਸ ਕਰਦੇ ਨੇ ਤੇ ਇੱਕ ਲਹਿਰ ਚਲਾਈ ਜਾਂਦੀ ਹੈਗੀ, ਜਿਸ ਨੂੰ ਨਾਮ ਦਿੱਤਾ ਜਾਂਦਾ ਗਾ ਗੁਰਦੁਆਰਾ ਸੁਧਾਰ ਲਹਿਰ। ਇਸ ਲਹਿਰ ਦੇ ਅਧੀਨ ਇਹਨਾਂ ਦਾ ਮੇਨ ਕੰਮ ਇਹੀ ਹੁੰਦਾ ਗਾ ਕਿ ਇਹਨਾਂ ਪਾਪੀ ਮਹੰਤਾਂ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਇਆ ਜਾਵੇ। ਤਾਂ ਇਹ ਪੰਜ ਮੈਂਬਰੀ ਕਮੇਟੀ ਜਿਨ੍ਹਾਂ ਜਗ੍ਹਾ 'ਤੇ ਮਹੰਤਾਂ ਦਾ ਗੁਰਦੁਆਰਿਆਂ 'ਤੇ ਕਬਜ਼ਾ ਹੁੰਦਾ, ਉੱਥੇ ਜਾਂਦੀ ਹੈਗੀ ਅਤੇ ਮਹੰਤਾਂ ਨਾਲ ਗੱਲਬਾਤ ਕਰਦੀ ਹੈਗੀ। ਇਹਨਾਂ ਦੇ ਵਿੱਚੋਂ ਹੁਣ ਜੋ ਮਹੰਤ ਤਾਂ ਚੰਗੇ ਸੀਗੇ, ਉਹ ਗੁਰੂ ਘਰਾਂ ਦਾ ਕਬਜ਼ਾ ਛੱਡ ਦਿੰਦੇ ਨੇਗੇ ਅਤੇ ਸਿੰਘਾਂ ਨੂੰ Guru Ghar ਦੀਆਂ ਚਾਬੀਆਂ ਦੇ ਦਿੰਦੇ ਨੇਗੇ। ਹੁਣ ਇੱਥੇ ਗੱਲ ਆਉਂਦੀ ਹੈ ਜੀ ਸ਼੍ਰੀ ਨਨਕਾਣਾ ਸਾਹਿਬ ਦੀ। ਉਸ ਸਮੇਂ ਨਨਕਾਣਾ ਸਾਹਿਬ ਦਾ Mahant Narayan ਹੁੰਦਾ ਗਾ ਅਤੇ ਇਹ ਪੰਜ ਮੈਂਬਰੀ ਕਮੇਟੀ ਨਰਾਇਣ ਮਹੰਤ ਕੋਲ ਵੀ ਜਾਂਦੀ ਹੈਗੀ, ਮਗਰ ਉਹ Guru Ghar ਦਾ ਪ੍ਰਬੰਧ ਅਤੇ ਚਾਬੀਆਂ ਇਹਨਾਂ ਸਿੰਘਾਂ ਨੂੰ ਦੇਣ ਤੋਂ ਇਨਕਾਰ ਕਰ ਦਿੰਦਾ ਗਾ, ਕਿਉਂਕਿ ਉਹ ਐਸ਼ਪ੍ਰਸਤ ਬੰਦਾ ਇਸ Guru Ghar ਨੂੰ ਆਪਣੀ ਨਿੱਜੀ ਜਗੀਰ ਸਮਝਦਾ ਗਾ ਅਤੇ Guru Ghar ਦੀਆਂ ਚਾਬੀਆਂ ਦੇਣ ਤੋਂ ਕੋਰਾ ਇਨਕਾਰ ਕਰ ਦਿੰਦਾ ਗਾ। ਤਾਂ ਉਸ ਸਮੇਂ ਲਾਲਾ ਲਾਜਪਤ ਰਾਏ ਜੀ ਵੀ ਇਹਨਾਂ ਸਿੰਘਾਂ ਅਤੇ ਨਰਾਇਣ ਮਹੰਤ ਦੇ ਵਿੱਚ ਇੱਕ ਮੀਟਿੰਗ ਕਰਵਾਉਂਦੇ ਨੇਗੇ। ਉਹ ਮੀਟਿੰਗ ਵੀ ਬੇਸਿੱਟਾ ਨਿਕਲਦੀ ਹੈ ਅਤੇ ਨਰਾਇਣ ਮਹੰਤ ਬਿਲਕੁਲ ਕੋਰਾ ਜਵਾਬ ਦੇ ਦਿੰਦਾ ਕਿ ਉਹ Guru Ghar ਦਾ ਪ੍ਰਬੰਧ ਇਹਨਾਂ ਸਿੰਘਾਂ ਨੂੰ ਨਹੀਂ ਦੇਊਗਾ। ਹੁਣ ਇੱਥੇ ਨਰਾਇਣ ਮਹੰਤ ਬਾਰੇ ਕੁਝ ਗੱਲਾਂ ਦੱਸਣੀਆਂ ਜ਼ਰੂਰੀ ਨੇ, ਜੋ ਕਿ ਉਹ ਇਸ Guru Ghar ਦੇ ਵਿੱਚ ਬੈਠ ਕੇ ਕੁਕਰਮ ਕਰ ਰਿਹਾ ਸੀ ਅਤੇ ਜਿਸ ਦੇ ਕਾਰਨ ਹੀ ਉਸਦਾ ਪਾਪਾਂ ਦਾ ਘੜਾ ਭਰਿਆ ਅਤੇ ਸਿੰਘਾਂ ਦਾ ਵਿਰੋਧ ਉਸਦੇ ਖਿਲਾਫ ਤੇਜ਼ ਹੋਇਆ ਸੀ।
ਨਰਾਇਣ ਮਹੰਤ ਇਸ Guru Ghar ਨੂੰ ਆਪਣੀ ਨਿੱਜੀ ਜਗੀਰ ਦਾ ਸਮਝ ਰਿਹਾ ਸੀ, ਤਾਂ ਉਸਨੇ ਬਿਨ ਵਿਆਹ ਦੇ ਇੱਕ ਔਰਤ ਨੂੰ ਆਪਣੇ ਕੋਲ ਇੱਥੇ ਰੱਖਿਆ ਹੋਇਆ ਸੀ, ਜਿਸ ਤੋਂ ਉਸਨੂੰ ਕੁਝ ਬੱਚੇ ਵੀ ਸੀ। ਇਸ ਤੋਂ ਇਲਾਵਾ ਨਰਾਇਣ ਮਹੰਤ ਇਸ Guru Ghar ਦੇ ਅੰਦਰ ਕੰਜਰੀਆਂ ਦਾ ਨਾਚ ਵੀ ਕਰਵਾਉਣ ਲੱਗ ਗਿਆ ਸੀ। ਇੱਕ ਵਾਰ ਇੱਕ ਜੱਜ ਆਪਣੀ ਪਤਨੀ ਤੇ ਤੇਰਾਂ ਸਾਲ ਦੀ ਬੱਚੀ ਨਾਲ ਇਸ Guru Ghar ਦਰਸ਼ਨਾਂ ਲਈ ਆਉਂਦਾ ਗਾ ਤੇ ਨਰਾਇਣ ਮਹੰਤ ਉਸ ਤੇਰਾਂ ਸਾਲ ਦੀ ਬੱਚੀ ਦੀ ਬੇਪਤੀ ਕਰਦਾ ਗਾ। ਤੇ ਇੱਕ ਵਾਰ ਕੁਝ ਔਰਤਾਂ ਜਦੋਂ Guru Ghar ਦੇ ਦਰਸ਼ਨਾਂ ਨੂੰ ਆਈਆਂ ਤੇ ਵਾਪਸੀ 'ਤੇ ਉਹਨਾਂ ਨੂੰ ਦੇਰੀ ਹੋ ਗਈ, ਤਾਂ ਉਹ Guru Ghar ਦੇ ਵਿੱਚ ਠਹਿਰ ਗਈਆਂ। ਤਾਂ ਉਸ ਸਮੇਂ ਨਰਾਇਣ ਮਹੰਤ ਤੇ ਇਹਦੇ ਕੁਝ ਗੁੰਡਿਆਂ ਨੇ ਉਹਨਾਂ ਔਰਤਾਂ ਦੀ ਵੀ ਬੇਪਤੀ ਕੀਤੀ। ਤਾਂ ਇਹ ਸਾਰੀਆਂ ਘਟਨਾਵਾਂ ਜਦੋਂ ਦਿਨ ਬਰ ਦਿਨ ਵਧਣ ਲੱਗੀਆਂ ਤਾਂ ਸਿੰਘਾਂ ਦੇ ਵਿੱਚ ਰੋਸ਼ ਵਧਣ ਲੱਗਿਆ। ਇੱਕ ਵਾਰ ਇਸ ਜੱਜ ਨੇ, ਜਿਸ ਦੀ ਤੇਰਾਂ ਸਾਲ ਦੀ ਲੜਕੀ ਦੇ ਨਾਲ ਇਸ ਨਰਾਇਣ ਮਹੰਤ ਨੇ ਦੁਸ਼ਕਰਮ ਕੀਤਾ ਸੀ, ਜਦੋਂ ਇੱਕ ਕਾਨਫਰੰਸ ਦੇ ਵਿੱਚ ਇਸ ਜੱਜ ਨੇ ਸਿੰਘਾਂ ਨੂੰ ਇਹ ਸਾਰੀ ਗੱਲਬਾਤ ਦੱਸੀ ਤਾਂ ਉੱਥੋਂ ਸਿੰਘਾਂ ਦਾ ਰੋਸ ਹੋਰ ਜ਼ਿਆਦਾ ਵਧਿਆ ਤੇ ਉਹਨਾਂ ਨੇ ਨਰਾਇਣ ਮਹੰਤ ਦੇ ਖਿਲਾਫ ਇੱਕ ਮੋਰਚਾ ਖੋਲ੍ਹ ਦਿੱਤਾ ਸੀ। ਫਿਰ ਇਹ ਸਿੱਖ ਸਲਾਹ ਕਰਦੇ ਨੇ ਕਿ ਛੇ ਮਾਰਚ ਉੱਨੀ ਸੌ ਇੱਕੀ ਨੂੰ ਉਹ Nanakana Sahib ਜਾਣਗੇ ਤੇ Guru Ghar ਦਾ ਕਬਜ਼ਾ ਲੈ ਲੈਣਗੇ। ਤੇ ਨਰਾਇਣ ਮਹੰਤ ਦੇ ਸੂਹੀਏ ਇਸ ਚੀਜ਼ ਦੀ ਖਬਰ ਉਸ ਨੂੰ ਦੇ ਦਿੰਦੇ ਨੇਗੇ। ਤਾਂ ਨਰਾਇਣ ਮਹੰਤ ਅੰਗਰੇਜ਼ਾਂ ਕੋਲ ਜਾਂਦਾ ਹੈਗਾ। ਉਸ ਸਮੇਂ ਭਾਰਤ ਦੇ ਉੱਤੇ ਅੰਗਰੇਜ਼ਾਂ ਦਾ ਰਾਜ ਆ ਚੁੱਕਿਆ ਹੁੰਦਾ ਗਾ ਤੇ ਨਰਾਇਣ ਮਹੰਤ ਅੰਗਰੇਜ਼ਾਂ ਤੋਂ ਮਦਦ ਮੰਗਦਾ ਤੇ ਅੰਗਰੇਜ਼ ਉਸ ਨੂੰ ਕੁਝ ਗੁੰਡਾ ਟਾਈਪ ਅਨਸਰ ਦਿੰਦੇ ਨੇਗੇ ਉਸ ਦੀ ਮਦਦ ਲਈ। ਤੇ ਨਰਾਇਣ ਮਹੰਤ ਉਹਨਾਂ ਨੂੰ ਆਪਣੇ Nanakana Sahib, ਜੋ ਇਹ ਗੁਰਦੁਆਰਾ ਗਾ, ਉਸਦੇ ਚਾਰੋਂ ਪਾਸੇ ਤੈਨਾਤ ਕਰ ਦਿੰਦਾ ਗਾ ਕਿ ਜਦੋਂ ਵੀ ਇਹ ਸਿੰਘ Guru Ghar ਦਾ ਕਬਜ਼ਾ ਲੈਣ ਆਉਣ ਤਾਂ ਉਹਨਾਂ ਨੂੰ ਹਮਲਾ ਕਰਕੇ ਇੱਕੋ ਸਮੇਂ ਸਭ ਨੂੰ ਮਾਰ ਦਿੱਤਾ ਜਾਵੇ। ਤਾਂ ਇਸ ਦੀ ਖਬਰ ਉਹਨਾਂ ਸਿੰਘਾਂ ਤੱਕ ਆ ਜਾਂਦੀ ਹੈਗੀ ਤੇ ਸਿੰਘ ਇਸ ਛੇ ਮਾਰਚ ਦਾ ਜੋ ਪਲਾਨ ਬਣਾਉਂਦੇ ਨੇਗੇ Guru Ghar 'ਤੇ ਕਬਜ਼ਾ ਲੈਣ ਦਾ, ਉਸ ਨੂੰ ਇੱਕ ਵਾਰ ਰੱਦ ਕਰ ਦਿੰਦੇ ਨੇਗੇ। ਫਿਰ ਇਹਨਾਂ ਦੇ ਵਿੱਚ ਇੱਕ Kartar Singh chabbar, ਜੋ ਕਿ ਇਸ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਹੁੰਦਾ, ਤੇ ਇੱਕ ਲਛਮਣ ਸਿੰਘ ਮਿਲ ਕੇ ਸਲਾਹ ਕਰਦੇ ਨੇ ਕਿ ਕੁਝ ਸਿੰਘਾਂ ਦੇ ਜਥੇ ਬਣਾਏ ਜਾਣ ਤੇ ਜੱਥਿਆਂ ਦੇ ਰੂਪ ਦੇ ਵਿੱਚ Nanakana Sahib ਪਹੁੰਚਿਆ ਜਾਵੇ ਤੇ ਉੱਥੇ ਜਾ ਕੇ ਨਰਾਇਣ ਮਹੰਤ ਤੋਂ ਇਸ Guru Ghar ਦਾ ਕਬਜ਼ਾ ਲਿਆ ਜਾਵੇ। ਤਾਂ Kartar Singh chabbar ਤੇ ਲਛਮਣ ਸਿੰਘ ਆਪਣੇ ਤੈਅ ਮਿੱਥੇ ਸਮੇਂ ਦੇ ਉੱਤੇ ਕੁਝ ਮੈਂਬਰਾਂ ਦਾ ਜੱਥਾ ਲੈ ਕੇ ਤੁਰ ਪੈਂਦੇ ਨੇ ਤੇ ਪਿੰਡੋਂ ਪਿੰਡ ਲੰਘਦੇ ਉਹਨਾਂ ਦੇ ਨਾਲ ਮੈਂਬਰ ਜੁੜਦੇ ਜਾਂਦੇ ਨੇਗੇ। ਤੇ Nanakana Sahib ਪਹੁੰਚਣ ਤੋਂ ਪਹਿਲਾਂ Kartar Singh chabbar ਨੂੰ ਇਸ ਕਮੇਟੀ ਦੇ ਵੱਲੋਂ ਸੁਨੇਹਾ ਆ ਜਾਂਦਾ ਗਾ ਕਿ ਤੁਸੀਂ ਅਜਿਹਾ ਨਾ ਕਰੋ, ਕਿਉਂਕਿ ਨਰਾਇਣ ਮਹੰਤ ਦੀ ਜੋ ਉੱਥੇ ਤਿਆਰੀ ਸੀਗੀ ਉਹ ਬਹੁਤ ਜ਼ਿਆਦਾ ਸੀ। ਤਾਂ Kartar Singh chabbar ਨੂੰ ਕਮੇਟੀ ਦਾ ਸੁਨੇਹਾ ਲੱਗ ਜਾਂਦਾ ਤੇ ਉਹ ਅੱਗੇ ਵਧਣ ਤੋਂ ਰੁਕ ਜਾਂਦਾ ਗਾ। ਮਗਰ ਲਛਮਣ ਸਿੰਘ ਜੋ ਇਹਨਾਂ ਤੋਂ ਪਹਿਲਾਂ ਤੁਰ ਚੁੱਕਿਆ ਸੀਗਾ, ਉਹ Nanakana Sahib ਪਹੁੰਚ ਜਾਂਦਾ ਗਾ। ਆਪਣਾ ਡੇਢ ਸੌ ਉਸ ਸਮੇਂ ਉਸਦੇ ਨਾਲ ਮੈਂਬਰਾਂ ਦਾ ਇੱਕ ਜੱਥਾ Nanakana Sahib ਪਹੁੰਚ ਜਾਂਦਾ ਗਾ।
ਤੇ ਜਦੋਂ ਨਨਕਾਣਾ ਸਾਹਿਬ ਪਹੁੰਚਦੇ ਨੇ ਤਾਂ ਨਰਾਇਣ ਮਹੰਤ ਨੂੰ ਇਸ ਦੇ ਬਾਰੇ ਪਹਿਲਾਂ ਹੀ ਸੂਚਨਾ ਮਿਲ ਚੁੱਕੀ ਹੁੰਦੀ ਹੈਗੀ ਤੇ ਨਰਾਇਣ ਮਹੰਤ ਆਪਣੇ ਗੁੰਡਿਆਂ ਨੂੰ ਇਹ ਹੁਕਮ ਦੇ ਦਿੰਦਾ ਕਿ ਇਹਨਾਂ ਸਿੰਘਾਂ 'ਤੇ ਹਮਲਾ ਕੀਤਾ ਜਾਵੇ। ਤਾਂ ਡੇਢ ਸੌ ਸਿੰਘਾਂ ਦੇ ਉਸ ਜੱਥੇ ਦੇ ਉੱਤੇ ਨਰਾਇਣ ਮਹੰਤ ਦੇ ਗੁੰਡੇ ਗੋਲੀਆਂ ਨਾਲ ਅੱਗ ਲਗਾ ਕੇ ਤੇ ਉਹਨਾਂ ਨੂੰ ਤਲਵਾਰਾਂ ਨਾਲ ਟੋਟੇ ਕਰਕੇ ਸ਼ਹੀਦ ਕਰ ਦਿੰਦੇ ਨੇਗੇ। ਇਹਨਾਂ ਸ਼ਹੀਦਾਂ ਦੇ ਵਿੱਚ ਇੱਕ ਛੇ ਵਰ੍ਹਿਆਂ ਦਾ ਬਾਲਕ ਵੀ ਹੁੰਦਾ ਗਾ, ਜਿਸ ਦਾ ਨਾਮ ਦਰਬਾਰਾ ਸਿੰਘ ਸੀ। ਹੁਣ ਆਪਾਂ ਇੱਥੇ ਤੁਹਾਨੂੰ ਥੋੜ੍ਹਾ ਇਸ ਬੱਚੇ ਦੇ ਬਾਰੇ ਦੱਸ ਦਿਆਂਗੇ। ਇਹ ਬੱਚਾ ਕਾਬਲ ਸਿੰਘ ਦਾ ਪੜਪੋਤਾ ਸੀ। ਕਾਬਲ ਸਿੰਘ ਜੋ ਕਿ ਮਹਾਰਾਜਾ ਰਣਜੀਤ ਸਿੰਘ ਦੀ ਸੈਨਾ ਦਾ ਹਿੱਸਾ ਵੀ ਰਹਿ ਚੁੱਕੇ ਸੀ ਤੇ ਇਸ ਬੱਚੇ ਦਾ ਪਿਤਾ ਜੋ ਕਿ kehar singh ਸੀ ਤੇ ਜੱਥੇ ਦੇ ਵਿੱਚ ਆਇਆ ਸੀ, ਸ਼ਹੀਦ ਹੋ ਚੁੱਕੇ ਸੀਗੇ ਤੇ ਇਹ ਬਾਲਕ ਉਹਨਾਂ ਦਾ ਬੱਚਾ ਸੀ। ਤੇ ਇਹ ਬਾਲਕ ਛੋਟਾ ਹੁੰਦਾ ਆਪਣੀ ਦਾਦੀ ਦੇ ਕੋਲੋਂ ਛੋਟੇ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਸੁਣਦਾ ਹੁੰਦਾ ਸੀ, ਜਿਸ ਦਾ ਕਿ ਇਸ 'ਤੇ ਬਹੁਤ ਪ੍ਰਭਾਵ ਸੀ। ਤਾਂ ਇਹ ਆਪਣੇ ਪਿਤਾ ਨੂੰ ਕਹਿੰਦਾ ਕਿ ਮੈਂ ਵੀ ਤੁਹਾਡੇ ਨਾਲ ਜੱਥੇ ਦੇ ਵਿੱਚ ਜਾਣਾ ਤੇ ਸ਼ਹੀਦੀ ਦੇਣੀ ਹੈਗੀ, ਤੇ ਜਿੱਦ ਕਰਕੇ ਇਹ ਬੱਚਾ ਇਸ ਜੱਥੇ ਦੇ ਨਾਲ ਆਇਆ ਸੀ। ਹੁਣ ਇਸ ਬੱਚੇ ਦੇ ਪਿਤਾ ਜੀ ਸ਼ਹੀਦ ਹੋ ਜਾਂਦੇ ਨੇਗੇ ਤੇ ਬਾਕੀ ਬੱਚੇ ਸਿੰਘ ਸ਼ਹੀਦੀਆਂ ਪਾਉਣ ਤੋਂ ਪਹਿਲਾਂ ਇਸ ਬੱਚੇ ਨੂੰ ਇੱਕ ਕਮਰੇ ਦੇ ਵਿੱਚ ਅਲਮਾਰੀ 'ਚ ਬੰਦ ਕਰ ਦਿੰਦੇ ਨੇਗੇ। ਜਦੋਂ ਸਾਰੇ ਸਿੰਘ ਸ਼ਹੀਦ ਹੋ ਜਾਂਦੇ ਨੇ ਤਾਂ ਜਦੋਂ ਉਸ ਨਰਾਇਣ ਮਹੰਤ ਦੇ ਗੁੰਡੇ ਇੱਕ ਕਮਰੇ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਕਮਰੇ ਦੇ ਵਿੱਚੋਂ ਅਲਮਾਰੀ ਦੇ ਵਿੱਚ ਬੰਦ ਇਸ ਬੱਚੇ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ, ਜੋ ਕਿ ਅਲਮਾਰੀ ਦੇ ਵਿੱਚ ਬੈਠਾ ਹੋਇਆ ਕਹਿੰਦਾ ਕਿ ਮੈਨੂੰ ਵੀ ਸ਼ਹੀਦ ਕਰੋ, ਮੈਨੂੰ ਵੀ ਸ਼ਹੀਦ ਕਰੋ, ਮੈਂ ਵੀ ਸ਼ਹੀਦ ਹੋਣਾ ਗਾ। ਉਹ ਗੁੰਡੇ ਅਲਮਾਰੀ ਖੋਲ੍ਹਦੇ ਨੇ ਤੇ ਉਸ ਦੇ ਵਿੱਚੋਂ ਛੇ ਵਰ੍ਹਿਆਂ ਦਾ ਇਹ ਬਾਲਕ ਦਰਬਾਰਾ ਸਿੰਘ ਨਿਕਲਦਾ ਗਾ, ਜਿਸ ਨੂੰ ਕਿ ਗੁੰਡੇ ਉਸ ਦੇ ਪਿਤਾ ਦੀ ਲਾਸ਼ ਦੇ ਉੱਪਰ ਰੱਖ ਕੇ ਉਸ ਦੇ ਦੋ ਟੋਟੇ ਕਰਕੇ ਜਲਾ ਦਿੰਦੇ ਨੇਗੇ। ਇਸ ਤਰ੍ਹਾਂ ਇਸ ਛੋਟੇ ਬਾਲਕ ਦੀ ਸ਼ਹੀਦੀ ਹੋਈ ਸੀ। ਹੁਣ ਇਸ ਸਾਕੇ ਦੀ ਖਬਰ ਜਦੋਂ Kartar Singh chabbar ਤੱਕ ਪਹੁੰਚਦੀ ਹੈ ਤਾਂ ਉਹ ਭਾਰੀ ਸਿੰਘਾਂ ਦਾ ਇੱਕ ਜੱਥਾ ਲੈ ਕੇ ਨਨਕਾਣਾ ਸਾਹਿਬ ਵੱਲ ਚਾਲੇ ਪਾ ਦਿੰਦਾ ਗਾ ਤੇ ਉਹਨਾਂ ਦਾ ਜੋਸ਼ ਦੇਖ ਕੇ, ਕਿਉਂਕਿ ਇਸ ਸਥਾਨ ਦੇ ਉੱਤੇ ਪੁਲਿਸ ਵੀ ਪਹੁੰਚ ਚੁੱਕੀ ਹੁੰਦੀ ਹੈਗੀ ਉਹਨਾਂ ਦੇ ਆਉਣ ਤੋਂ ਪਹਿਲਾਂ, ਤਾਂ ਅੰਗਰੇਜ਼ ਇਹਨਾਂ ਸਿੰਘਾਂ ਦਾ ਰੋਸ ਦੇਖ ਕੇ ਉਹਨਾਂ ਦੇ ਵਿੱਚ ਜੋ ਜੋਸ਼ ਸੀ ਤੇ ਗੁੱਸਾ ਸੀ ਉਸ ਨੂੰ ਦੇਖਦੇ ਹੋਏ ਇਸ Guru Ghar ਦਾ ਪ੍ਰਬੰਧ ਤੇ Guru Ghar ਦੀਆਂ ਚਾਬੀਆਂ Kartar Singh chabbar ਨੂੰ ਸੌਂਪ ਦਿੰਦੇ ਨੇਗੇ। ਇਸ ਤਰ੍ਹਾਂ ਇਸ Guru Ghar ਦੀ, ਇਸ ਨਨਕਾਣਾ ਸਾਹਿਬ ਗੁਰਦੁਆਰੇ ਦਾ ਪ੍ਰਬੰਧ ਉਸ ਨਰਾਇਣ ਮਹੰਤ ਦੇ ਕਬਜ਼ੇ ਚੋਂ ਨਿਕਲ ਕੇ ਇਹਨਾਂ ਸਿੰਘਾਂ ਦੇ ਕੋਲ ਆਇਆ ਸੀ। ਤਾਂ ਇਹ ਸੀ ਜੀ ਇਸ ਸ਼ਹੀਦੀ ਸਾਕੇ ਦਾ ਇਤਿਹਾਸ, ਜੋ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਗਾ। ਹੁਣ ਸ਼ਹੀਦ ਸ਼ਹੀਦੀਆਂ ਪਾ ਚੁੱਕੇ ਸੀਗੇ, ਮਗਰ ਇਸ ਤੋਂ ਬਾਅਦ ਦਾ ਜੋ ਉਸ ਜਗ੍ਹਾ ਦਾ ਮੰਜ਼ਰ ਸੀ ਆਪਾਂ ਤੁਹਾਡੇ ਨਾਲ ਥੋੜ੍ਹਾ ਉਹ ਵੀ ਸਾਂਝਾ ਕਰਾਂਗੇ, ਜੋ ਕਿ ਹਰ ਇੱਕ ਸਿੱਖ ਤੇ ਇਤਿਹਾਸ ਦੇ ਵਿੱਚ ਦਿਲਚਸਪੀ ਰੱਖਣ ਵਾਲੇ ਇਨਸਾਨ ਨੂੰ ਜਾਣਨਾ ਜ਼ਰੂਰੀ ਹੈ ਜੀ। ਇਸ ਜਗ੍ਹਾ ਦੇ ਉੱਤੇ ਜਦੋਂ ਸ਼ਹੀਦਾਂ ਦੀ ਪਛਾਣ ਕੀਤੀ ਜਾ ਰਹੀ ਸੀ ਤਾਂ ਇੱਥੇ ਉਹਨਾਂ ਨੂੰ ਚਾਰ ਬਿਨਾਂ ਜਲੇ ਸਰੀਰ, ਇੱਕ ਸੌ ਛੱਬੀ ਖੋਪੜੀਆਂ, ਦੋ ਟੋਕਰੇ ਇੱਥੋਂ ਮਾਸ ਦੇ ਭਰੇ ਜਾਂਦੇ ਆ ਤੇ ਦਸ ਟੋਕਰੇ ਹੱਡੀਆਂ ਦੇ ਇੱਥੇ ਭਰੇ ਗਏ ਸੀਗੇ।
ਤਾਂ ਇਹ ਸਭ ਜਦੋਂ ਚਿਖਾ ਤੇ ਪਾ ਕੇ ਇਹਨਾਂ ਸ਼ਹੀਦਾਂ ਨੂੰ ਤੇਈ ਫਰਵਰੀ ਵਾਲੇ ਦਿਨ ਇਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ ਸੀ, ਤਾਂ ਇਹ ਉਹ ਸਮਾਂ ਸੀ ਜਦੋਂ Ardas ਨੂੰ ਝੂਠ ਕਹਿਣ ਵਾਲਿਆਂ ਨੇ ਇੱਕ ਵਾਰ ਫਿਰ ਤੋਂ Ardas ਨੂੰ ਸੱਚ ਹੁੰਦਿਆਂ ਦੇਖਿਆ ਸੀਗਾ ਤੇ ਉਹਨਾਂ ਸਭ ਲੋਕਾਂ ਦੇ ਮੂੰਹ ਇੱਕ ਵਾਰ ਫਿਰ ਤੋਂ ਬੰਦ ਹੋ ਗਏ ਸੀਗੇ, ਕਿਉਂਕਿ ਉਹ Ardas ਦੇ ਉਹਨਾਂ ਬੋਲਾਂ ਨੂੰ ਸੱਚ ਹੁੰਦਿਆਂ ਅੱਜ ਆਪਣੇ ਅੱਖੀਂ ਦੇਖ ਰਹੇ ਸੀਗੇ। ਤਾਂ ਇਹ ਸੀਗਾ ਜੀ ਸਿੱਖ ਇਤਿਹਾਸ, ਤੇ ਜੋ ਕਿ ਸ਼ਹੀਦੀਆਂ ਦੇ ਨਾਲ ਭਰਿਆ ਹੋਇਆ ਇਤਿਹਾਸ ਹੈਗਾ। ਤੇ ਸਿੱਖ ਕੌਮ ਇੱਕ ਅਜਿਹੀ ਕੌਮ ਹੈਗੀ ਜਿਸ ਦੇ ਵਿੱਚ ਸਭ ਤੋਂ ਸ਼ਹੀਦੀਆਂ ਵੱਧ ਹੋਈਆਂ ਨੇਗੀਆਂ, ਤੇ ਇਸ ਦੇ ਵਿੱਚ ਉਹ ਕੋਈ ਉਮਰ ਨਹੀਂ ਹੈਗੀ ਜਿਸ ਉਮਰ ਦਾ ਸ਼ਹੀਦ ਇਸ ਸਿੱਖ ਕੌਮ ਦੇ ਵਿੱਚ ਨਹੀਂ ਹੈਗਾ। ਇੱਕ ਦਿਨ ਦੇ ਬੱਚੇ ਤੋਂ ਲੈ ਕੇ ਨੱਬੇ ਸਾਲ ਤੱਕ ਦੇ ਬਜ਼ੁਰਗ ਇਸ ਕੌਮ ਦੇ ਵਿੱਚ ਸ਼ਹੀਦ ਹੋਏ ਨੇਗੇ। ਇਸ ਕਰਕੇ ਇਸ ਕੌਮ ਨੂੰ ਮਹਾਨ ਕੌਮ ਕਿਹਾ ਜਾਂਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਅੱਗੇ ਸ਼ੇਅਰ ਕਰਿਓ ਜੀ। ਧੰਨਵਾਦ।